ਇਹ ਕੀ ਗੱਲਬਾਤ ਹੋਈ ਜਿਹੜਾ ਇਹ ਧਰਨਾ ਪ੍ਰਦਰਸ਼ਨ ਕਰਦੇ ਆਂ ਇਹ ਭਾਈ 3 ਮਹੀਨੇ ਹੋ ਗਏ ਮੈਨੂੰ ਗੋਲੀ ਲੱਗੀ ਕੋਈ ਸੁਣਵਾਈ ਨਹੀਂ ਜਹੀ ਅੱਛਾ ਕਿੱਥੇ ਰਹੇ ਹੋ ਪਿੰਨ ਕੁਹਾਲੀ ਜੋ ਕਾਹਦੀ ਗੱਲੋ ਝਗੜਾ ਕਰਦਾ ਸੀ ਗੋਲੀ ਕਾਹਦੀ ਝਗੜਾ ਦੇ ਪੰਡ ਨਹੀਂ ਜੋ ਮੈਂ ਦੇ ਵੀਰਾਂ ਲਗਿਆ ਕੋ ਵੀਰਾਂ ਵਾਲੇ ਯਾਰ ਬੇਲੀ ਆਪਣੇ ਅੱਛਾ ਉਹਨਾਂ ਘਰੇ ਆਣ ਕੇ ਝਗੜੇ ਦੀ ਗੋਲੀ ਉੱਥੇ ਮਾਰ ਕੇ ਘਰੇ ਆਣਗੇ ਕਿੱਥੇ ਲੱਗੀ ਨਹੀਂ ਬੋਲੀ ਮੇਰੇ ਲੱਕ ਜੋ ਲੱਗੀ ਜਦੇ ਨਹੀਂ ਬਾਹ ਵੀ ਕੋਈ ਕਾਰਵਾਈ ਨਹੀਂ ਕੀਤੀ ਪੁਛਨੇ ਤੱਕ ਕੋਈ ਕਾਰਵਾਈ ਨਹੀਂ ਕੀਤੀ 3 ਮਹੀਨੇ ਹੋ ਗਏ ਜੋ ਇਤਾਂ ਪਿਆਰ ਮੈਂ ਮੰਗੇ ਦੇ ਅੱਛਾ ਇਹ ਦੋ ਨਾ ਜੋ ਹਸਪੀਟਲ ਉਪਕਸ਼ੇ ਤੋਂ ਲਾਇਆ ਗਿਆ ਹਾਂ ਹਾਂਜੀ ਕਿੱਥੇ ਤੋਂ ਲਾਇਆ ਗਿਆ ਅਜੇ ਏਅਰਪੋਰਟ ਰੋਡ ਦੇ ਇਥੇ ਆਇਆ ਗਿਆ ਮੰਗ ਕੀ ਹੈ ਮੰਗੇ ਉਹ ਵੀ ਇਨਸਾਫ ਦੇ ਆਲ ਕਾਰਵਾਈ ਕਿਉਂ ਨਹੀਂ ਹੋਈ ਕੋਈ ਵਜ੍ਹਾ ਪਤਾ ਨਹੀਂ ਲੱਗਾ ਕਿ ਇਹ ਪਾਰਟੀ ਦਾ ਪਾਰਟੀ ਦਾ ਪਤਾ ਨਹੀਂ ਜੇ ਹੁਣ ਕੀ ਦਰਵਾਜੋ ਕੋਈ ਪ੍ਰੋਸਪਰ ਮੰਗਤੀ ਇਹਦੇ ਕਿਹਾ ਗਿਆ ਹਾਂਜੀ ਕਰਾਓ ਨਾਮ ਆਇਆ ਕ੍ਰਾਸ ਪਰਚੇ ਦੇ ਚਾਰ ਜਣਿਆਂ ਦੇ ਨਾਮ ਆਏ ਜੋ। ਤੁਹਾਡਾ ਵੀ ਨਾਮ ਹੈ ਰੋਚੀ? ਨਹੀਂ ਮੇਰਾ ਨਾਮ ਨਹੀਂ ਹੈ। ਕੀ ਮੰਗ ਕਰਦੇ ਹੋ ਜੀ? ਮੰਗ ਇਨਸਾਫ ਦਾ ਲਾਇਆ ਜਾਵੇ। ਉਹ ਯਾਰਾ ਕਦੇ ਹੀ ਹੁੰਦਾ ਪਾਟ। ਲੱਤਾਂ ਦਾ ਨਾਂ ਕੁਝ ਨਹੀਂ ਹੋਇਆਗਾ। ਕੋਈ ਬਾਅਦ ਮੂਵਮੈਂਟ ਕੋਈ ਆ ਗਈ ਲੱਤਾਂ ਦਾ? ਨਹੀਂ ਕੁਝ ਨਹੀਂ ਹੋਇਆਗਾ। ਹਾਂ ਗੋਲੀ ਕਿੱਥੇ ਲੱਗੀ? ਜਿੰਦਾਬਾਦ। ਮੇਰੇ ਗੋਲੀ ਲੱਕ 'ਚ ਲੱਗੀ। ਲੱਕ 'ਚ ਲੱਗੀ। ਕਿੰਨੇ ਬੰਦਿਆਂ ਵੱਲੋਂ ਗੋਲੀ ਚਲਾਈ ਗਈ? ਗੋਲੀ ਬੰਦੇ ਕਾਫੀ 15-20 ਬੰਦੇ। ਠੀਕ ਹੈ। ਨਾਮ ਦੱਸੋ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਆ ਸਜੋਗਾ ਸਿੰਘ ਵਡਾਲਾ ਰੰਗਰੇਟੇ ਸਿੰਘ ਸਭਾ ਪੰਜਾਬ ਜਥੇਬੰਦੀ ਦੇ ਸੇਵਾਦਾਰ ਹੋਣ ਦੇ ਨਾਤੇ ਅੱਜ ਜੋ ਸਾਡੇ ਸਰਮਣ ਸਿੰਘ ਗੱਬਰ ਜੀ ਅਜਨਾਲਾ ਵਾਲੇ ਆమే ਇਥੇ ਧਰਨਾਵਾਂ ਲਿਖਿਆ ਇਹਦੇ ਵਿੱਚ ਇਹ ਦੱਸਣਾ ਚਾਹੁੰਦੇ ਆ ਕਿ 10 10 15 15 ਦਿਨ ਜਦੋਂ ਮੰਗ ਪੱਤਰ ਪਹਿਲਾਂ ਦਿੱਤੇ ਜਾਂਦੇ ਆ ਤੇ ਪ੍ਰਸ਼ਾਸਨ ਨੂੰ ਇਹ ਗੱਲ ਜਿਹੜੀ ਆ ਜਿਹੜੇ ਵੀ ਮੰਗ ਪੱਤਰ ਦੇ ਵਿੱਚ ਮਸਲੇ ਪਾਏ ਹੁੰਦੇ ਆ ਉਹਨਾਂ ਨੂੰ ਪਹਿਲ ਦੀ ਆਧਾਰ ਤੇ ਨਪਟਾ ਦੇਣਾ ਚਾਹੀਦਾ ਕਿ ਬੈਠ ਕੇ ਹੱਲ ਕਰਾ ਦੇਣਾ ਚਾਹੀਦਾ ਆ ਹੁਣ ਜਿਵੇਂ ਜਨਤਾ ਖਰਾਬ ਹੋ ਰਹੀ ਆ ਇਦਾਂ ਆ ਜਨਤਾ ਨੂੰ ਜਿਹੜਾ ਖਰਾਬ ਜਿਹੜੀ ਆ ਸੈਲ ਪ੍ਰਸ਼ਾਸਨ ਹੀ ਕਰ ਰਿਹਾ ਦੂਸਰੇ ਬੰਨੇ ਜੇਕਰ ਉਹ ਪੁਹਾੜੀ ਵਾਲੇ ਮੁੰਡੇ ਤੇ ਗੋਲੀ ਲੱਗੀ ਆ 307 ਦਾ ਪਰਚਾ ਦਰਜ ਹੋਇਆ ਉਹ ਦੂਸਰੇ ਪੰਨੇ ਇੱਕ ਸੱਤਾ ਚ ਬਣੀ ਆ ਜਿਹੜੀ ਉਹ ਮੈਡਮ ਆ ਸੋਨੀਆ ਮਾਨ ਤੇ ਉਹਨਾਂ ਦੇ ਸਰਕਾਰ ਨੇ ਉਹਨੂੰ ਇੰਨੀ ਕੁ ਜਿਹੜਾ ਵਡਾਵਾ ਦਿੱਤਾ ਕਿ ਵੇਖੋ ਥਾਣਿਆਂ ਦੇ ਵਿੱਚ ਉਹ ਕਿਸੇ ਗਰੀਬ ਦੇ ਕੰਮ ਨਹੀਂ ਹੋਣ ਦੇ ਰਹੀ ਤੇ ਕੱਲ ਨੂੰ ਸੱਤਾ ਦੇ ਵਿੱਚ ਆਉਣ ਤੇ ਕੀ ਹੋਵੇਗਾ ਇਹੋ ਜੇ ਲੋਕਾਂ ਨੂੰ ਮੈਂ ਤਾਂ ਇਹਨਾ ਪਹਿ ਹੁਣ ਤੋਂ ਹੀ ਹੱਥ ਜੋੜ ਦੋ ਇਹਨਾਂ ਨੂੰ ਸੱਤਾ ਤੋਂ ਬਾਹਰ ਹੀ ਰੱਖੋ ਉਕਾ ਜਿਹੜੇ ਬਸ ਅਸੀਂ ਜਮਾਨ ਕਹਿੰਦੇ 20 ਦਿਨਾਂ ਤੱਕ ਬਾਈਕ ਹੋ ਜੇਗੀ ਕੋਈ ਕਾਰਵਾਈ ਨਹੀਂ ਹੋਈ ਉਹਦੇ ਬਾਰੇ ਦੇਖੋ ਜੀ ਸੀਐਮ ਆਨ ਜਿਹੜੇ ਬਿਆਨ ਦੇਦੇ ਨੇ ਉਹ ਬੜੀ ਤਗੜੀ ਗੱਲ ਆ ਕਿ ਦਫ਼ਤਰਾਂ ਦੇ ਵਿੱਚ ਬੈਠ ਕੇ ਬਿਆਨ ਦੇਦੇ ਨੇ ਪਰ ਜਦੋਂ ਗਰਾਊਂਡ ਲੈਵਲ ਤੇ ਕੰਮ ਕਰਨਾ ਹੁੰਦਾ ਵਾ ਉਦੋਂ ਪ੍ਰਸ਼ਾਸਨ ਦੇ ਜਿਹੜੇ ਹੱਥ ਖੜੇ ਹੋ ਜਾਂਦੇ ਆ ਕਿਉਂਕਿ ਕਿਤੇ ਨਾ ਕਿਤੇ ਇਹਨਾਂ ਨੂੰ ਸਰਕਾਰਾਂ ਦੀ ਮੰਨਣੀ ਪੈਂਦੀ ਆ ਦੂਸਰੇ ਬੰਨੇ ਜੇਕਰ ਸੋਚਿਆ ਜਾਵੇ ਤੇ ਪੈਸੇ ਨੂੰ ਵੀ ਮੁੱਖ ਰੱਖਿਆ ਜਾਂਦਾ ਇਸ ਕਰਕੇ ਗਰੀਬ ਲੋਕਾਂ ਨੂੰ ਇਨਸਾਫ਼ ਨਹੀਂ ਮਿਲਦਾ ਜਿਸ ਕਾਰਨ ਇਹਨਾਂ ਨੂੰ ਜਿਹੜੇ ਧਰਨੇ ਮਜਾਦੇ ਕਰਕੇ ਤੇ ਫੇਰ ਹੀ ਇਨਸਾਫ ਲੈਣਾ ਪੈਂਦਾ। ਇਸ ਲਈ ਉਹ ਅਕਸਰ ਹੀ ਆਪਣਾ ਹੱਕ ਲੈਣ ਲਈ ਧਰਨਾ ਪ੍ਰਦਰਸ਼ਨ ਕਰਦੇ। ਵੇਖੋ ਜੀ ਐਸੀ ਸਮਾਜ ਕੋ ਨਾਂ ਤੇ ਪੈਸਾ ਹੈਗਾ ਤੇ ਨਾ ਸਰਕਾਰਾਂ ਹੀ ਇਹਨਾਂ ਦੀ ਮੰਨਦੀਆਂ ਵਾ। ਕਿਉਂਕਿ ਜੇਕਰ ਸਰਕਾਰਾਂ ਇਨਸਾਫ ਦਿਵਾਉਣਾ ਚਾਹਣ ਤੇ ਸੜਕਾਂ ਤੇ ਬੈਠਣ ਨੂੰ ਕਿਹਦਾ ਦਿਲ ਕਰਦਾ ਵਾ? ਇਸ ਲਈ ਇਹ ਸਰਕਾਰਾਂ ਦੇ ਕਾਰਨ ਹੀ ਜਿਹੜੇ ਧਰਨੇ ਮਜਾਰੇ ਲੱਗਦੇ ਆ ਤੇ ਅਸੀਂ ਚਾਹੁੰਦੇ ਆ ਕਿ ਸਰਕਾਰਾਂ ਨੂੰ ਪਹਿਲ ਦੀ ਹੱਥ ਤੇ ਜਿਹੜਾ ਵਾ ਗਰੀਬ ਲੋਕਾਂ ਦੇ ਮਸਲੇ ਹੱਲ ਕਰਨੇ ਚਾਹੀਦੇ ਆ ਖਾਸ ਕਰਕੇ ਜਿਹੜਾ ਸਾਡਾ ਪੁਲਸ ਪ੍ਰਸ਼ਾਸਨ ਇਹਨਾਂ ਨੂੰ ਜਿਹੜਾ ਵਾ ਰਾਜਨੀਤਿਕ ਲੀਡਰਾਂ ਦੀ ਸ਼ਹਿਤੇ ਨਹੀਂ ਨੱਚਣਾ ਚਾਹੀਦਾ ਗਰੀਬ ਲੋਕਾਂ ਦੀ ਵੀ ਮੰਨਣੀ ਚਾਹੀਦੀ ਆ ਤੇ ਹੁਣ ਨੈਕਸਟ ਸਟੈਪ ਕੀ ਆ ਜੀ ਮੰਗ ਕੀ ਆ ਅਗਲਾ ਸਟੈਪ ਇਹ ਆ ਜੀ ਵੇਖੋ ਜੇਕਰ ਅ ਅਸੀਂ ਚਾਹੁੰਦੇ ਆ ਕਿ ਪ੍ਰਸ਼ਾਸਨ ਦੇ ਉੱਚ ਅਧਿਕਾਰੀ ਆਣ ਕੇ ਗੱਲਬਾਤ ਕਰਦੇ ਆ ਤੇ ਅਸੀਂ ਚਾਹਾਂਗੇ ਕਿ ਇਹ ਰਸਤਾ ਖਾਲੀ ਕਰ ਦਿੱਤਾ ਜਾਵੇਗਾ ਤੇ ਜਲਦੀ ਜਿਹੜਾ ਵਾ ਜਿਹੜੇ ਮਸਲੇ ਹੱਲ ਕੀਤੇ ਜਾਣ ਕਿੰਨਾ ਚਿਰ ਰੋਸ ਸੰਦੇਗ ਤੇ ਨੈਕਸਟ ਸਟੈਪ देखो जी ਜਿਹੜਾ ਰੋਜ਼ ਪੰਦਰਚ ਨਹੀਂ ਆਪ ਜੀ ਨੂੰ ਪਹਿਲਾਂ ਵੀ ਦੱਸਿਆ ਅਸੀਂ ਚਾਹੁੰਦੇ ਆ ਕਿ ਜਿਹੜਾ ਪ੍ਰਸ਼ਾਸਨਮਾਨਾ ਪ੍ਰਸ਼ਾਸਨ ਦੇ ਉੱਚ ਅਧਿਕਾਰੀ ਆਣ ਕੇ ਜਿਨ੍ਹਾਂ ਚਿਰ ਸਾਡੇ ਸੀਨੀਅਰ ਲੀਡਰਾਂ ਨਾਲ ਗੱਲ ਨਹੀਂ ਕਰਦੇ ਉਹਨਾਂ ਚਿਰ ਜਿਹੜਾ ਇਸੇ ਤਰ੍ਹਾਂ ਚੱਲੇਗਾ ਬੰਦੇ ਨਾਲ ਮਤਲਬ ਗਲਤ ਹੋਈਏਗਾ ਇੱਕ ਦੀ ਇੱਕ ਵੀ ਗੱਲ ਲੱਗਦਾ ਜੇਕਰ ਫਲਾਈਟ ਲੇਟ ਹੋਦੀ ਹੈ ਤਾਂ ਨਾਲ ਨੁਕਸਾਨ ਹੋ ਜਾਊਗਾ ਬਿਲਕੁਲ ਭਾਈ ਹੋਏਗਾ ਜੀ ਫਿਰ ਫਲਾਈਟਾਂ ਦੇ ਪੈਸੇ ਕੌਣ ਦੇਗਾ ਸਾਨੂੰ ਟਿਕਾ ਦੇ ਪੈਸੇ ਤੁਸੀਂ ਗੱਲਬਾਤ ਕੀਤੀ ਇਹਨਾਂ ਅਧਿਕਾਰੀਆਂ ਨਾਲ ਮੈਂ ਕਹਿੰਦਾ ਮੈਂ ਕਹਿੰਦਾ ਜਿਹੜੇ ਜ਼ਰੂਰੀ ਉਹਨਾਂ ਨੂੰ ਲੰਘ ਲੈਣ ਦਿਓ ਮੈਂ ਕਹਿੰਦਾ ਬਹੁਤ ਗਲਤ ਹੋਇਆ ਹੋਊਗਾ ਮੇਰਾ ਭਰਾ ਬਹੁਤ ਗਲਤ ਹੋਇਆ ਹੈ ਪਰ ਆਪਾਂ 200 ਬੰਦੇ ਇੱਕ ਬੰਦੇ ਦੀ ਗਲਤੀ ਬਾਕੀ 200 ਜਾਂ 400 ਬੰਦੇ ਨੇ ਕਿਉਂ ਕੰਕ ਪੰਦੀ ਪ੍ਰਸ਼ਾਸਨ ਵਿੱਚ ਵੀ ਜੇਕਰ ਕਾਰਵਾਈ ਪਹਿਲਾਂ ਕੀਤੀ ਹੁੰਦੀ ਜਿਹਦੇ ਇਹ ਦਿਨ ਆ ਦੇਖਣ ਨੂੰ ਪੈਂਦਾ ਉਹ ਪ੍ਰਸ਼ਾਸਨ ਦਾ ਵੀ ਗਿੰਦਾ ਜਿਹਦੇ ਵਿੱਚ ਕਿ ਨਹੀਂ ਤੁਸੀਂ ਜੇਕਰ ਪ੍ਰਸ਼ਾਸਨ ਨੇ ਕਾਰਵਾਈ ਕੀਤੀ ਹੁੰਦੀ ਤਾਂ ਹਾਂ ਪ੍ਰਸ਼ਾਸਨ ਨੇ ਕਾਰਵਾਈ ਉਹ ਨਾ ਇਹ ਤਾਂ ਪ੍ਰਸ਼ਾਸਨ ਵਾਲੇ ਜਾਣਨ ਤੇ ਆਏ ਜਾਣਾ ਅਸੀਂ ਤੇ ਰੋਜ਼ ਦੇ ਬੰਦੇ ਆਂ ਜਾਣ ਵਾਲੇ ਹੈ ਐ ਸਵਾਲ ਦੀ ਪ੍ਰਸ਼ਾਸਨ ਵਾਲਿਆਂ ਨੂੰ ਪੁੱਛੋ ਜਾਂ ਇਹਨਾਂ ਨੂੰ ਪੁੱਛੋ ਐਸ ਹਿਸਾਬ ਆ ਸਾਡਾ ਜਵਾਬ ਨਹੀਂ ਆਗਾ ਇੱਥੇ ਕੋਈ ਜਵਾਬ ਨਹੀਂ ਦੇ ਸਕਦੇ ਜਿਹੜਾ ਰੋਜ਼ ਤੋਂ ਦੱਸਿਆ ਕੀਤਾ ਜਾ ਰਿਹਾ ਕਿੱਥੇ ਕੀ ਪਾ ਜਾ ਰਿਹਾ ਤੇ ਕਿਉਂ ਜੋ ਬੋਲੇ ਸੋਨ ਰਬਾ ਭਗਵਾਨ ਵਾਲਮੀਕ ਮਹਾਰਾਜ ਕੀ ਜੈ ਮੈਂ ਸਰਵਨ ਪਾਵਨ ਵਾਲਮੀਕ ਤੀਰਥ ਐਕਸ਼ਨ ਕਮੇਟੀ ਤੋਂ ਪੰਜਾਬ ਪ੍ਰਧਾਨ ਤੇ ਜਿਹੜਾ ਰੋਜ਼ ਕੀਤਾ ਜਾ ਰਿਹਾ ਵਾ ਇੱਕ ਕਹਾਲੀ ਪਿੰਡ ਦੀ ਦੋਹਰ ਧਰਾਂ ਦੀ ਰੰਜਿਸ ਪਰ ਨਹੀਂ ਚਲਦੀ ਸੀ ਉਹ ਰੰਜਿਸ ਨੂੰ ਲੈ ਕੇ ਇੱਕ ਬੰਦਾ ਜਰਾ ਆਪਣੇ ਘਰ ਵਿੱਚ ਬਹਿ ਕੇ ਆਪਣੀ ਪਾਲਟੀ ਕਰ ਰਾਇ ਸੀ ਮੁੰਡੇ-ਮੁੰਡੇ ਉਹ ਦੂਸਰੀ ਧਰ ਨਜ਼ਰ ਉਹਨਾਂ ਦੀ ਸੂਰਅਤ ਕੇ ਉਹਨਾਂ ਨੇ ਜਦੋਂ ਘਰ ਤੋਂ ਬਾਹਰ ਨਿਕਲਣ ਦੀ ਕੋਸ਼ਿਸ਼ ਕੀਤੀ ਉਹਨਾਂ ਦੀ ਸੂਰਅਤ ਉਹਨਾਂ ਦੇ ਤੇ ਗੋਲੀਆਂ ਜਿਹੜੀਆਂ ਨੇ ਤਾਰ-ਤਾਰ ਚਲਾਉਣੀਆਂ ਚਾਲੂ ਕਰ ਦਿੱਤੀਆਂ ਜਿਸ ਨਾਲ ਇੱਕ ਬੱਚੇ ਦੇ ਗੋਲੀ ਲੱਗੀ ਆ ਉਹ ਬੱਚਾ ਜਿਹੜਾ ਨਾਂ ਤੇ ਮਰਿਆ ਤੇ ਨਾਂ ਜੂੰਦਿਆਂ ਚੋ ਉਹ ਬੱਚਾ ਜਿਹੜਾ ਵਾ ਉਹ ਜਿਹੜੀ ਆ ਥੱਲੇ ਵਾਲਾ ਘਰ ਫਲੋ ਚੁੱਕਾ ਵਾ ਉਹ ਬੱਚੇ ਨੂੰ ਅੱਜ ਕੋਈ ਵੀ ਇਨਸਾਫ ਨਹੀਂ ਮਿਲਿਆ ਉਹ ਸਾਨੂੰ ਡੀਐਸਪੀ ਨੀਰਜ ਕੁਮਾਰ ਨੇ ਤੇ ਉਥੋਂ ਦੇ ਲੋਕੋ ਕੀ ਐਸਐਚਓ ਜਿਹੜਾ ਵਾ ਉਹ ਸਾਨੂੰ ਕੁਮਰਾਹ ਕਰਨ ਵਾਸਤੇ ਜਿਹੜਾ ਵਾ ਉਹ ਨਿਤ-ਰੋਜ਼ ਨਵੀਆਂ-ਨਵੀਆਂ ਸਕੀਮਾਂ ਘੜ ਦੇ ਰਹਿੰਦੇ ਨੇ ਸਾਨੂੰ ਕਹਿਣ ਦੇ ਵੀ ਦੋਸ਼ੀ ਦੱਸ ਦਿਓ ਕਿੱਥੇ ਆ ਪਰ ਦੋਸ਼ੀ ਆਪਾਂ ਤਿੰਨ-ਤਿੰਨ ਕੀ ਘੰਟੇ ਉਹਨਾਂ ਦਾ ਧਿਆਨ ਰੱਖਦੇ ਆ ਪਰ ਦੋਸ਼ੀ ਨੂੰ ਫੜਦੇ ਨਹੀਂ ਆ ਉਹਨਾਂ ਨੂੰ ਖੁਦ ਭਜਾਉਣ ਦੇ ਵਿੱਚ ਇਹਨਾਂ ਦੀ ਮਦਦ ਕੀਤੀ ਜਾਂਦੀ ਆ ਦੋਸ਼ੀਆਂ ਦੀ ਔਰ ਅਜੇ ਕੱਲ ਦਾ ਹੀ ਇੱਕ ਟਾਈਮ ਆ ਉਹ ਦੋਸ਼ੀ ਘਰ ਵਿੱਚ ਬੈਠੇ ਸੀ ਇੱਕ ਦ ਤੇ ਇਹਨਾਂ 3 ਘੰਟੇ ਬਾਅਦ ਆਏ ਜਦੋਂ ਦੋਸ਼ੀ ਉੱਤੋਂ ਚਲੇ ਗਏ ਕਿਉਂਕਿ ਨਾ ਫੋਨ ਕਰਕੇ ਖੁਦ ਭਜਾ ਦਿੱਤੇ ਨੀ ਤੇ ਅੱਜ ਜਿਹੜਾ ਤਰਨਾ ਉਸੇ ਰੋਸ ਪ੍ਰਧਾਨ ਦੇ ਵਿੱਚ ਲੱਗ ਗਿਆ ਵਾ ਜਿੰਨਾ ਤਾਂ ਕੋਈ ਤਰਨਾ ਲਗਾਉਣਾ ਤੇ ਆ ਜੀ ਇਹ ਮਜਬੂਰਨ ਸਾਨੂੰ ਲਗਾਉਣਾ ਪਿਆ ਲਾਉਣਾ ਪਿਆ ਜੀ ਤਰਨਾ ਉਹ ਮੰਗ ਕੀ ਹੈ ਜੀ ਤੇ ਮੰਗ ਸਾਡੀ ਇਹ ਹੈ ਕਿ ਚਾਹੇ ਕੋਈ ਉੱਚ ਅਧਿਕਾਰੀ ਆ ਕੇ ਐਸਐਡੀਐਸਪੀ ਨਾਲ ਕਹਿੰਦੇ ਗੱਲ ਕਰੋ ਡੀਐਸਪੀ ਨਾਲ ਸਾਡੀ ਕੋਈ ਗੱਲ ਨਹੀਂ ਆ ਆ ਕੇ ਐਸਐਸਪੀ ਸਾਹਿਬ ਸਾਨੂੰ ਵੀ ਵਿਸ਼ਵਾਸਨ ਦਵਾਵੇ ਕਿ ਮੈਂ ਇੰਨੇ ਦਿਨਾਂ ਦੇ ਵਿੱਚ ਬੰਦੇ ਫੜਨਾ ਵਾ ਨਹੀਂ ਤੇ ਜਿਹੜਾ ਤਰਨਾ ਇਹ ਲੱਗਾ ਰਵੇਗਾ ਉਹਨੂੰ 3 ਮਹੀਨੇ ਤੋਂ ਕਰ ਪਰਚਾ 13 330 370 300 ਛਾਦੀ 370 300 ਪਰਚਾ ਜਿਹੜਾ ਵਾ ਇਹ ਪਰਚੇ ਨੂੰ ਜਿਹੜਾ ਵਾ ਇਹਨਾਂ ਦਾ ਰਾਜ਼ੀਨਾਮਾ ਕਰਵਾਉਣ ਵਾਸਤੇ ਉਲਟਾ ਜਿਹੜਾ ਵਾ ਝੂਠਾ ਪਰਚਾ ਕਰੋਸ ਕੀਤਾ ਗਿਆ ਵਾ ਜਿਹੜਾ ਕਰੋਸ ਪਰ ਕੋਈ ਸਰਕਾਰ ਦੀ ਵਜ੍ਹਾ ਨਾਲ ਜੀ ਇਹ 370 ਕਿਹੜੀਆਂ ਨੇ ਉਹਦੇ ਵਿੱਚ ਵੀ 306 ਹੀ ਜਿਹਦੇ ਵਿੱਚ ਕਿਸੇ ਨੂੰ ਗੋਲੀ ਲੱਗੀ ਨਹੀਂ ਆ ਰੋਜੀ 11 ਵਜੇ ਵੇਖੋ ਵੀ ਉਹਨਾਂ ਨੇ ਕੀ ਕੀਤਾ ਕਿ ਕਾਥਰੀ ਵਾਲਾ ਬੰਦਾ ਉਹਦੇ ਵਿੱਚ ਵੀਡੀਓ ਦੇ ਦੇਖ ਨਹੀਂ ਰਿਹਾ ਜਰੀਆਂ ਵੀਡੀਓ ਸਾਡੇ ਕੋਲ ਆ ਉਹਦੇ ਵਿੱਚ ਵੀਡੀਓ ਦੇ ਉਹ ਬੰਦਾ ਨਹੀਂ ਦੇਖ ਰਿਹਾ ਉਹਨੂੰ ਬੰਦੇ ਨੂੰ ਰਾਤ ਲਿਆ ਕੇ ਇਹਨਾਂ ਨੇ ਖੁਦ ਉਹਦੇ ਸਰਲੇ ਵਿਖਾ ਗੇ ਝੂਠਾ ਪਰਦਾ ਇੱਕ ਦਿਨਾਂ 306 ਦਾ ਕਰਾਸ ਕਰਾ ਦਿੱਤਾ ਸਰ ਕਰਨ ਕੀ ਸਮਝਦੇ ਹੋ ਤਿੰਨ ਮਹੀਨੇ ਤੋਂ ਉੱਪਰ ਹੋ ਚੱਲਿਆ ਰੈਸਟ ਨਹੀਂ ਪਈ ਕੋਈ ਕਾਰਵਾਈ ਨਹੀਂ ਹੋਈ ਇੱਕ ਮੁੰਡਾ ਕਹਿੰਦੇ ਵੀ ਉੱਠਣ ਜੋਗਾ ਨਹੀਂ ਰਹਾ ਫਿਰ ਵੀ ਕਾਰਨ ਕੀ ਹੈ ਇਹ ਪੁਲਿਸ ਦੀ ਨਲਾਕੀ ਤੇ ਖਾਤੀ ਵਰਦੀ ਵਿੱਚ ਜਿਹੜੇ ਭੇੜੀਏ ਝੂਵੇ ਨੇ ਇਹ ਆਪਣੇ ਆਪ ਨਾ ਵਿਖਾ ਦਿੱਤਾ ਕਿ ਅਸੀਂ ਆਹ ਕੁਝ ਇਨਸਾਫ ਲੋਕਾਂ ਨੂੰ ਦੇ ਸਕਨੇ ਆ ਕਿਉਂਕਿ ਇਹਨਾਂ ਕੋਲ ਇਹ ਵਰਦੀ ਤੇ ਬਹੁਤ ਵਧੀਆ ਚੀਜ਼ ਆ ਪਰ ਜਿਹੜਾ ਭੇੜੀਆ ਦਾ ਰੂਪ ਨਿਭਾ ਰਹੀ ਹੈ ਪੁਲਿਸ ਆ ਉਹ ਸਭ ਨੂੰ ਮਾਰਾ ਵਾ ਇਨਸਾਫ ਮਿਲਦਾ ਕਰਨੇ ਆ ਕਿ ਇਸ ਜਿਹੜੀ ਸਰਕਾਰ ਤੇ ਜਿਹੜੀ ਸਦਾ ਤੇ ਰਹਿਣੀ ਨਹੀਂ ਆ ਕਿਉਂਕਿ ਸਿਆਹ ਮਹੀਨਾ ਦੀ ਗੱਲ ਹੈਗੀ ਆ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹਨਾਂ ਨੂੰ ਦੱਸ ਦਾਂਗੇ ਕਿ ਕਿੰਨਾ ਚਿਰ ਚੱਲੇਗਾ ਕਿ ਜਦ ਤੱਕ ਉਹ ਦੋਸ਼ੀਆਂ ਨੂੰ ਚੁੱਕਿਆ ਨਹੀਂ ਜਾਂਦਾ ਜਦ ਤੱਕ ਇਨਸਾਫ ਨਹੀਂ ਮਿਲਦਾ ਲੋਕਾਂ ਨੂੰ ਕਾफी ਮੁਸੀਬਤ ਪੈ ਰਹੀ ਹੈ ਕਿਉਂਕਿ 에ਰਪੋਰਟ ਰੋਡ ਹੈ 에ਅਰ ਫਲਾਈਟਾਂ ਮਿਸ ਹੋ ਰਹੀਆਂ ਲੋਕਾਂ ਨੂੰ ਬੜੀ ਦਿੱਕਤ ਹੋ ਰਹੀ ਹੈ ਉਹਨਾਂ ਬਾਰੇ ਕੀ ਦੇਖੋ ਜੀ ਸਾਡਾ ਉਹਨਾਂ ਲੋਕਾਂ ਦੇ ਨਾਲ ਕੋਈ ਗਲ ਨਹੀਂ ਆ ਉਹਨਾਂ ਤੋਂ ਆਪਾਂ ਸਮਝਾਉਣਾ ਹੈ ਕਿ ਅਸੀਂ ਵੀ ਆਪਣੀ ਮਜਬੂਰੀ ਵਿੱਚ ਇਹ ਕੰਮ ਕਰ ਰਹੇ ਹਾਂ ਕਿਉਂਕਿ ਸਾਡਾ ਕੋਈ ਉਹਨਾਂ ਦੇ ਨਾਲ ਨਹੀਂ ਜਿਹੜੀ ਫਲਾਈਟ ਹੈ ਮਿਸ ਹੋਵੇ ਸਾਡਾ ਨਹੀਂ ਇਹ ਦੇਚਾ ਦਾ ਪਰ ਉਹਦੇ ਵਿੱਚ ਸਾਨੂੰ ਮਜਬੂਰੀ ਆ ਕਿਉਂਕਿ ਬੱਚੇ ਨੂੰ ਇਨਸਾਫ ਦਿਵਾਉਣ ਵਾਸਤੇ ਸਾਨੂੰ ਮਜਬੂਰ ਨੇ ਕੰਮ ਕਰਨਾ ਪਿਆ ਵਾ ਅ ਸਰ ਜਿਹੜਾ 에어ਪੋਰਟ ਰੂਟ ਤੇ ਧਰਵਾ ਲੱਗਾ ਸੀਗਾ ਕਾਫੀ ਸਾਰੇ ਲੋਕ ਵੀ ਆ ਵਗਾਰ ਹੋ ਇਸ ਪਰ ਜਥੇਬੰਦੀ ਨੂੰ ਲਾਇਆ ਗਿਆ ਸੀ ਕੀ ਮਾਮਲਾ ਸੀਗਾ ਇਹ ਜਥੇਬੰਦੀ ਦੀ ਸਾਰੇ ਮਹਤਵਪੂਰਨ ਵਿਅਕਤੀ ਜਿਹੜੇ ਹੈਗੇ ਨੇ ਉਹਨਾਂ ਨੂੰ ਬੁਲਾਇਆ ਗਿਆ ਉਹਨਾਂ ਨੂੰ ਪੁੱਛ ਲਿਆ ਜਾਂਦਾ ਵਾ ਭੈਣਾਂ ਦੀ ਕੀ ਕੀ ਡਿਮਾਂਡ ਨੇ ਜੋ ਉਹਨਾਂ ਦੇ ਡਿਮਾਂਡਸ ਨੇ ਉਹ ਉਹਨਾਂ ਦੇ ਹਾਲ ਕਰ ਦਿੱਤੇ ਜਾਣਗੇ ਬਾਕੀ ਬੈਠਕੀ ਇਹਨਾਂ ਨਾਲ ਗੱਲਬਾਤ ਕਰਦੇ ਆਂ ਔਰ ਕੋਈ ਇਦਾਂ ਦੀ ਕੋਈ ਮਤ ਪੇਦ ਵਾਲੀ ਗੱਲ ਨਹੀਂ ਹੈਗੀ ਚਲੋ ਇਹਨਾਂ ਦੇ ਮਨ 'ਚ ਵੀ ਗੁੱਸਾ ਜੇ ਕੋ ਡਿਊਟੀਆਂ ਰੁਝੇਵੇਂ ਜ਼ਿਆਦਾ ਹੋਣ ਕਰਕੇ ਕੋ ਕੰਮ ਨਹੀਂ ਹੋਇਆ ਤਾਂ ਉਹ ਪਹਿਲ ਦੇ ਆਧਾਰ ਤੇ ਕਰਵਾਵਾਂਗੇ ਕੋਈ ਇਦਾਂ ਦੀ ਗੱਲ ਨਹੀਂ ਕੋਈ ਨਾ ਕੰਮ ਹੋਣਾ ਸਰ ਥਾਣਾ ਲੂਪੋਕੇ ਦਾ ਮਸਲਾ ਸੀ ਕਿ ਨੌਸਵਾਨ ਤੇ ਗੋਲੀ ਲੱਗੀ ਸੀ 3 ਮਹੀਨੇ ਬਾਅਦ ਜਿਹੜਾ ਨੌਸਵਾਨ ਹੈ ਹਲੇ ਤੱਕ ਹਸਪਤਾਲ ਦੇ ਵਿੱਚ ਐਡਮਿਟ ਹੈ ਹਾਲਾਤ ਮਾੜੇ ਨਹੀਂ ਪਰ ਉਹ ਲੋਕਾਂ ਦੀ ਗ੍ਰਿਫਤਾਰੀ ਨਹੀਂ ਹੋਈ ਜੀ ਜਿਨ੍ਹਾਂ ਦੇ ਪਰਿਵਾਰ ਵਾਲੇ ਕਰਦੇ ਨੇ ਤੋ ਮੈਂ ਕਿਹਾ ਪਾਰਟ ਆਫ ਇਨਵੈਸਟੀਗੇਸ਼ਨ ਆ ਉਹਨੂੰ ਕਰ ਲੈਨੇ ਆ ਉਹਦਾ ਵੇਖ ਲੈਨੇ ਆ ਬਾਕੀ ਜੋ ਆਏ ਸਾਡੇ ਕੋਲ ਸਾਨੂੰ ਦੱਸਣ ਕਿ ਅਸੀਂ ਇਹਨੂੰ ਵੇਖ ਕੇ ਤੇ ਉਪਰਵਾਦ ਨੇ ਹੁਣ ਤਾਂ ਨਸੱਚ ਕਾਰਜਤਾ ਗਿਆ ਜੀ ਬਿਲਕੁਲ ਜੀ ਇਹਨਾਂ ਨੂੰ ਇਹੋ ਹੀ ਪ੍ਰੋਸਤ ਵਾਇਆ ਕਿ ਜਿਹੜੇ ਇਹਨਾਂ ਦੇ ਰਹਿੰਦੇ ਕੰਮ ਨੇ ਜਿਹੜੇ ਨਹੀਂ ਹੋ ਹੋ ਸਕੇ ਉਹ ਡਿਊਟੀਆਂ ਦੇ ਜਿਵੇਂ ਕਰਨਾਂ